Canada ਵਿੱਚ ਨਸ਼ਿਆਂ ਦੇ ਕੇਸ ਦੇ ਵਿੱਚ ਬਹੁਤ ਸਾਰੇ ਟਰੱਕ ਡਰਾਈਵਰ ਹੁਣ ਤੱਕ ਫੜੇ ਜਾ ਚੁੱਕੇ ਨੇ। ਤਾਜ਼ਾ ਖਬਰ ਇੱਕ ਪੰਜਾਬੀ ਮੂਲ ਦੇ ਟਰੱਕ ਡਰਾਈਵਰ ਦੀ ਹੈ, ਜਿਸ ਬਾਰੇ Canada ਬਾਰਡਰ ਸਰਵਿਸ ਏਜੰਸੀ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਡਰਾਈਵਰ Canada ਦੇ ਅੰਦਰ 187 ਕਿਲੋ ਕੋਕੇਨ ਲਿਆਉਂਦਾ ਫੜਿਆ ਗਿਆ। ਏਜੰਸੀ ਦੇ ਦੱਸਣ ਦੇ ਮੁਤਾਬਕ ਅਮਰੀਕਾ ਤੋਂ ਆ ਰਿਹਾ ਇਹ ਟਰੱਕ ਸਾਰਨੀਆ ਬਾਰਡਰ ਤੇ Blue Water Bridge border crossing ਤੇ ਫੜਿਆ ਗਿਆ। CBSA ਦੇ ਦੱਸਣ ਮੁਤਾਬਕ 27 ਸਾਲਾ ਕਰਮਵੀਰ ਸਿੰਘ ਇਸ ਟਰੱਕ ਨੂੰ ਚਲਾ ਰਿਹਾ ਸੀ ਤੇ ਦੂਜੀ ਇਨਸਪੈਕਸ਼ਨ ਦੇ ਵਿੱਚ ਇਸ ਦੇ ਟਰੱਕ ਦੇ ਵਿੱਚੋਂ 6 ਵੱਡੇ ਬਕਸਿਆਂ ਦੇ ਵਿੱਚ ਲੁਕੋ ਕੇ ਰੱਖੀਆਂ ਕੋਕੇਨ ਦੀਆਂ 161 ਇੱਟਾਂ ਪੁਲਿਸ ਡੌਗਸ ਦੀ ਮਦਦ ਦੇ ਨਾਲ ਫੜੀਆਂ ਗਈਆਂ ਨੇ। ਬਰੈਂਪਟਨ ਵਾਸੀ ਕਰਮਵੀਰ ਸਿੰਘ ਨੂੰ ਗ੍ਰਿਫਤਾਰ ਕਰਕੇ RCMP ਨੂੰ ਸੌਂਪ ਦਿੱਤਾ ਗਿਆ। Canada ਬਾਰਡਰ ਸਰਵਿਸ ਏਜੰਸੀ ਦਾ ਕਹਿਣਾ ਹੈ ਕਿ ਇਸ ਕੋਕੇਨ ਦੀ ਕੀਮਤ ਬਾਜ਼ਾਰ ਦੇ ਵਿੱਚ 23.2 ਮਿਲੀਅਨ ਡਾਲਰ, ਜੋ ਕਿ ਤਕਰੀਬਨ 1 ਅਰਬ 45 ਕਰੋੜ 36 ਲੱਖ 23,840 ਰੁਪਏ ਬਣਦੀ ਹੈ। ਕੇਂਦਰੀ ਪਬਲਿਕ ਸੇਫਟੀ ਮੰਤਰੀ ਗੈਰੀ ਅਨੰਦਾ ਸਿੰਗਾਰੀ ਦਾ ਕਹਿਣਾ ਹੈ ਕਿ ਕੈਨੇਡੀਅਨਾਂ ਨੂੰ ਸੁਰੱਖਿਅਤ ਰੱਖਣਾ ਸਾਡੀ ਸਭ ਤੋਂ ਪਹਿਲੀ ਜ਼ਿੰਮੇਵਾਰੀ। CBSA ਦਾ ਕਹਿਣਾ ਹੈ ਕਿ ਇਸ ਸਾਲ ਹੁਣ ਤੱਕ ਕੇਵਲ ਦੱਖਣੀ ਓਨਟਾਰੀਓ ਦੇ ਬਾਰਡਰਾਂ ਤੇ 978 ਕਿਲੋ ਕੋਕੇਨ ਫੜੀ ਜਾ ਚੁੱਕੀ ਹੈ। ਇਸ ਤੋਂ ਪਹਿਲਾਂ ਜੂਨ 10 ਨੂੰ ਪੀਲ ਪੁਲਿਸ ਨੇ ਇਹ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਨੇ 479 ਕਿਲੋ ਕੋਕੇਨ ਫੜੀ ਹੈ, ਜਿਸ ਦੀ ਬਾਜ਼ਾਰੀ ਕੀਮਤ 47.9 ਮਿਲੀਅਨ ਡਾਲਰ ਬਣਦੀ ਹੈ। ਤੇ ਇਸ ਕੇਸ ਦੇ ਵਿੱਚ ਇੱਕ ਵੱਡੇ ਗਰੁੱਪ ਦਾ ਪਤਾ ਲੱਗਿਆ, ਜੋ ਕਿ ਕਮਰਸ਼ੀਅਲ ਟਰੱਕਾਂ ਦੇ ਜ਼ਰੀਏ Canada ਦੇ ਵਿੱਚ ਨਸ਼ੇ ਲਿਆਉਣ ਦਾ ਕਾਰੋਬਾਰ ਕਰਦਾ ਸੀ। Canada ਵਿੱਚ ਨਸ਼ਿਆਂ ਦੇ ਕੇਸ ਦੇ ਵਿੱਚ ਬਹੁਤ ਸਾਰੇ ਟਰੱਕ ਡਰਾਈਵਰ ਹੁਣ ਤੱਕ ਫੜੇ ਜਾ ਚੁੱਕੇ ਨੇ। ਤਾਜ਼ਾ ਖਬਰ ਇੱਕ ਪੰਜਾਬੀ ਮੂਲ ਦੇ ਟਰੱਕ ਡਰਾਈਵਰ ਦੀ ਹੈ, ਜਿਸ ਬਾਰੇ Canada ਬਾਰਡਰ ਸਰਵਿਸ ਏਜੰਸੀ ਨੇ ਜਾਣਕਾਰੀ ਦਿੱਤੀ ਹੈ ਕਿ ਇਹ ਡਰਾਈਵਰ Canada ਦੇ ਅੰਦਰ 187 ਕਿਲੋ ਕੋਕੇਨ ਲਿਆਉਂਦਾ ਫੜਿਆ ਗਿਆ। ਏਜੰਸੀ ਦੇ ਦੱਸਣ ਦੇ ਮੁਤਾਬਕ ਅਮਰੀਕਾ ਤੋਂ ਆ ਰਿਹਾ ਇਹ ਟਰੱਕ ਸਾਰਨੀਆ ਬਾਰਡਰ ਤੇ Blue Water Bridge border crossing ਤੇ ਫੜਿਆ ਗਿਆ। CBSA ਦੇ ਦੱਸਣ ਮੁਤਾਬਕ 27 ਸਾਲਾ ਕਰਮਵੀਰ ਸਿੰਘ ਇਸ ਟਰੱਕ ਨੂੰ ਚਲਾ ਰਿਹਾ ਸੀ ਤੇ ਦੂਜੀ ਇਨਸਪੈਕਸ਼ਨ ਦੇ ਵਿੱਚ ਇਸ ਦੇ ਟਰੱਕ ਦੇ ਵਿੱਚੋਂ 6 ਵੱਡੇ ਬਕਸਿਆਂ ਦੇ ਵਿੱਚ ਲੁਕੋ ਕੇ ਰੱਖੀਆਂ ਕੋਕੇਨ ਦੀਆਂ 161 ਇੱਟਾਂ ਪੁਲਿਸ ਡੌਗਸ ਦੀ ਮਦਦ ਦੇ ਨਾਲ ਫੜੀਆਂ ਗਈਆਂ ਨੇ। ਬਰੈਂਪਟਨ ਵਾਸੀ ਕਰਮਵੀਰ ਸਿੰਘ ਨੂੰ ਗ੍ਰਿਫਤਾਰ ਕਰਕੇ RCMP ਨੂੰ ਸੌਂਪ ਦਿੱਤਾ ਗਿਆ। Canada ਬਾਰਡਰ ਸਰਵਿਸ ਏਜੰਸੀ ਦਾ ਕਹਿਣਾ ਹੈ ਕਿ ਇਸ ਕੋਕੇਨ ਦੀ ਕੀਮਤ ਬਾਜ਼ਾਰ ਦੇ ਵਿੱਚ 23.2 ਮਿਲੀਅਨ ਡਾਲਰ, ਜੋ ਕਿ ਤਕਰੀਬਨ 1 ਅਰਬ 45 ਕਰੋੜ 36 ਲੱਖ 23,840 ਰੁਪਏ ਬਣਦੀ ਹੈ। ਕੇਂਦਰੀ ਪਬਲਿਕ ਸੇਫਟੀ ਮੰਤਰੀ ਗੈਰੀ ਅਨੰਦਾ ਸਿੰਗਾਰੀ ਦਾ ਕਹਿਣਾ ਹੈ ਕਿ ਕੈਨੇਡੀਅਨਾਂ ਨੂੰ ਸੁਰੱਖਿਅਤ ਰੱਖਣਾ ਸਾਡੀ ਸਭ ਤੋਂ ਪਹਿਲੀ ਜ਼ਿੰਮੇਵਾਰੀ।
CBSA ਦਾ ਕਹਿਣਾ ਹੈ ਕਿ ਇਸ ਸਾਲ ਹੁਣ ਤੱਕ ਕੇਵਲ ਦੱਖਣੀ ਓਨਟੇਰੀਓ ਦੇ ਬਾਰਡਰਾਂ ਤੇ 978 ਕਿਲੋ ਕੋਕੇਨ ਫੜੀ ਜਾ ਚੁੱਕੀ ਹੈ। ਇਸ ਤੋਂ ਪਹਿਲਾਂ ਜੂਨ 10 ਨੂੰ ਪੀਲ ਪੁਲਿਸ ਨੇ ਇਹ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਨੇ 479 ਕਿਲੋ ਕੋਕੇਨ ਫੜੀ ਹੈ, ਜਿਸ ਦੀ ਬਾਜ਼ਾਰੀ ਕੀਮਤ 47.9 ਮਿਲੀਅਨ ਡਾਲਰ ਬਣਦੀ ਹੈ। ਤੇ ਇਸ ਕੇਸ ਦੇ ਵਿੱਚ ਇੱਕ ਵੱਡੇ ਗਰੁੱਪ ਦਾ ਪਤਾ ਲੱਗਿਆ, ਜੋ ਕਿ ਕਮਰਸ਼ੀਅਲ ਟਰੱਕਾਂ ਦੇ ਜ਼ਰੀਏ Canada ਦੇ ਵਿੱਚ ਨਸ਼ੇ ਲਿਆਉਣ ਦਾ ਕਾਰੋਬਾਰ ਕਰਦਾ ਸੀ।